ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ ਕੀ ਫਤਿਹ।
ਸੋ ਨਿਰਭੈ
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਅੱਜ ਅਸੀਂ ਵੀਰ ਸਾਡੇ ਪਾਰਸ ਸ਼ਰਮਾ ਜੀ ਹੈ, ਅੱਜ ਅਸੀਂ ਉਹਨਾਂ ਕੋਲ ਆਏ ਹਾਂ ਔਰ ਇੱਕ ਬਹੁਤ ਅੱਛਾ ਮੈਸੇਜ ਆ ਸਮਾਜ ਦੇ ਵਿੱਚ ਜਾ ਰਿਹਾ ਵਾ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਵੀ ਜਿਸ ਤਰ੍ਹਾਂ ਕਿ ਕਿਹਾ ਜਾਂਦਾ ਸੀ ਕਿ ਚਾਰ ਵਰਨ ਸੀਗੇ, ਉਹ ਚਾਰੇ ਵਰਨ ਜਦੋਂ ਇਕੱਠੇ ਹੋ ਕੇ ਕੰਮ ਕਰਦੇ ਸੀਗੇ। ਤੇ ਸਾਰਿਆਂ ਨੂੰ ਜੈ ਵਾਲਮੀਕੀ, ਜੈ ਸ਼੍ਰੀ ਰਾਮ ਜੀ। ਮੈਂ ਲੱਕੀ ਵੈਦ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕਿ ਵੀਰ ਸੈਨਾ। ਅੱਜ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਸਾਡਾ ਵੀਰ ਪਾਰਸ ਸ਼ਰਮਾ ਵਾ, ਜਿਨ੍ਹਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਬਣਾਇਆ ਵਾ ਜਨਰਲ ਸਮਾਜ ਦਾ, ਔਰ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ, ਕਿਉਂਕਿ ਵੇਖਿਆ ਜਾ ਰਿਹਾ ਵਾ ਕਿ ਸਮਾਜ ਦੇ ਵਿੱਚ ਜਿਹੜਾ ਵਾ ਕੁਝ ਜਿਹੜੇ ਫਿਰਕਾ ਪ੍ਰਸਤ ਲੋਕ ਆ, ਜਿਨ੍ਹਾਂ ਵੱਲੋਂ ਜਾਤੀਵਾਦ ਜਿਹੜਾ ਫੈਲਾਇਆ ਜਾਂਦਾ ਸੀਗਾ। ਔਰ ਜੇ ਆਪਾਂ ਪੁਰਾਤਨ ਇਤਿਹਾਸ ਵੇਖੀਏ ਤੇ ਵ- ਭਗਵਾਨ ਵਾਲਮੀਕੀ ਮਹਾਰਾਜ ਦੀ ਜਿਹੜੀ ਲਿਖਿਤ ਰਮਾਇਣ ਹੈ, ਉਹਦੇ ਵਿੱਚ ਵੀ ਕਿਤੇ ਵੀ ਜਾਤੀਵਾਦ ਨਹੀਂ ਸੀਗਾ, ਨਾ ਸਾਡੇ ਕਿਸੇ ਧਰਮ ਗ੍ਰੰਥ ਦੇ ਵਿੱਚ ਹੈਗਾ ਵਾ। ਤੁਸੀਂ ਵਾਲਮੀਕੀ ਰਮਾਇਣ ਦੇਖ ਲਓ ਜਾਂ ਮਹਾਭਾਰਤ ਵੇਖ ਲਓ ਜਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇਖ ਲਓ, ਕਿਸੇ ਦੇ ਵਿੱਚ ਵੀ ਕਿਸੇ ਤਰੀਕੇ ਦਾ ਕੋਈ ਜਾਤੀਵਾਦ ਨਹੀਂਗਾ। ਔਰ ਸਪੈਸ਼ਲੀ ਜਿਹੜੀ ਇੱਕ ਚੀਜ਼ ਹੈ ਨਾ ਕਿ ਤੁਸੀਂ ਅ, ਭਗਵਾਨ ਰਾਮ ਵੀ ਜਿਸ ਵੇਲੇ ਅ, ਭ੍ਰਮਣ ਕਰਦੇ ਆ, ਜਦੋਂ ਉਹਨਾਂ ਨੂੰ ਚੌਦਾਂ ਵਰਸ਼ ਦਾ ਵਨਵਾਸ ਹੋਇਆ ਸੀਗਾ, ਤੇ ਸਭ ਤੋਂ ਪਹਿਲਾਂ ਨਿਸ਼ਾਦ ਰਾਜ ਕੋਲ ਗਏ ਸੀਗੇ। ਸੋ ਇਸ ਕਰਕੇ ਜਿਹੜਾ ਉਸ ਸਮੇਂ ਜਿਹੜਾ ਜਿਹੜਾ ਸਿਸਟਮ ਸੀਗਾ, ਉਹ ਵਰਨ ਦੇ ਅਨੁਸਾਰ ਚੱਲਦਾ ਸੀਗਾ ਨਾ, ਚਾਰ ਵਰਨਾਂ ਦੇ ਅਨੁਸਾਰ ਚੱਲਦਾ ਸੀਗਾ, ਜਿਹਦੇ ਕਰਕੇ ਸਿਸਟਮ ਬਹੁਤ ਵਧੀਆ ਚੱਲਦਾ ਸੀਗਾ। ਪਰ ਜਿਸ ਸਮੇਂ ਅੰਗਰੇਜ਼ ਆਏ ਆ, ਸੋ ਉਹਨਾਂ ਦੇ ਵਿੱਚ ਜਿਹੜਾ ਜਾਤੀਵਾਦ ਜਿਹੜਾ ਪਾ ਦਿੱਤਾ ਗਿਆ ਸੀਗਾ, ਜਿਸ ਕਰਕੇ ਜਿਹੜਾ ਸਾਡਾ ਸਮਾਜ ਜਿਹੜਾ ਵਾ ਵਿਖਰਾਵ ਵੱਲੋਂ ਚਲੇ ਗਿਆ ਸੀਗਾ। ਔਰ ਅੱਜ ਇੱਕ ਬਹੁਤ ਵਧੀਆ ਜਿਹੜਾ ਅ, ਜਥੇਬੰਦੀ ਵੱਲੋਂ ਉਪਰਾਲਾ ਕੀਤਾ ਗਿਆ ਵਾ, ਆਪਣੇ ਸਮਾਜ ਨੂੰ ਨਾਲ ਜੋੜਿਆ ਗਿਆ ਵਾ, ਅ, ਜਨਰਲ ਸਮਾਜ ਨੂੰ ਜੋੜਿਆ ਗਿਆ ਵਾ। ਔਰ ਵੀਰ ਪਾਰਸ ਸ਼ਰਮਾ ਜੋ ਇੱਕ ਬਹੁਤ ਜੁਝਾਰੂ ਆ, ਇੱਕ ਮਿਹਨਤੀ ਆ, ਅ, ਜਿਹੜਾ ਸਮਾਜ ਨੂੰ ਨਾਲ ਲੈ ਕੇ ਚੱਲਦੇ ਪਏ ਆ ਆਪਣੇ, ਔਰ ਅੱਜ ਜਥੇਬੰਦੀ ਨਾਲ ਜੁੜੇ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੀ ਜਥੇਬੰਦੀ 'ਚ। ਔਰ ਜਥੇਬੰਦੀ ਵੱਲੋਂ ਉਹਨਾਂ ਦਾ ਬਣਦਾ ਜੋ ਵੀ ਮਾਣ ਸਤਿਕਾਰ ਆ, ਉਹਨਾਂ ਨੂੰ ਪ੍ਰੋਪਰ ਦਿੱਤਾ ਜਾਵੇਗਾ। ਔਰ ਅਸੀਂ ਜਥੇਬੰਦੀ ਵੱਲੋਂ ਮੈਂ ਇਹਨਾਂ ਤੋਂ ਆਸ ਕਰਦਾ ਵਾਂ ਕਿ ਵੀ ਅੱਜ ਸਾਡੇ ਨਾਲ ਜੁੜੇ ਆ ਔਰ ਆਪਣੇ ਜਿੰਨੇ ਵੀ ਆਪਣਾ ਪਰਿਵਾਰ ਆ ਜਾਂ ਆਪਣਾ ਸਮਾਜ ਆ ਜਾਂ ਆਪਣੇ ਮਿੱਤਰ ਆ, ਉਹ ਸਾਰਿਆਂ ਨੂੰ ਜਥੇਬੰਦੀ ਦੇ ਨਾਲ ਜੋੜਨ ਔਰ ਅ, ਜਥੇਬੰਦੀ ਦੇ ਪ੍ਰਤੀ ਜਿਹੜਾ ਵਾ ਉਹ ਪੂਰੇ ਇਮਾਨਦਾਰੀ ਦੇ ਨਾਲ ਔਰ ਨਿਸ਼ਠਾ ਦੇ ਨਾਲ ਜਿਹੜਾ ਕੰਮ ਕਰਨ। ਅੱਜ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਦੀ ਜਿਹੜੀ ਆ ਅਸੀਂ ਅਹੁਦੇਦਾਰੀ ਸੌਂਪ ਕੇ ਜਾ ਰਹੇ ਹਾਂ। ਸੋ ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਵਾਲਮੀਕੀ।
ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸਨੀ ਨਾਥ। ਅੱਜ ਪਾਰਸ ਸ਼ਰਮਾ ਜੀ ਨੂੰ ਅਸੀਂ ਜ਼ਿਲ੍ਹਾ ਜ਼ਿਲ੍ਹੇ ਦਾ ਪ੍ਰਧਾਨ ਲਾਇਆ ਗਿਆ ਜੀ, ਨਿਯੁਕਤੀ ਪੱਤਰ ਦਿੱਤਾ ਗਿਆ ਜੀ। ਤੇ ਇਹਨਾਂ ਤੋਂ ਆਸ ਰੱਖਦਾ ਵੀ ਜਿਹੜਾ ਅੱਜ ਦਾ ਸਾਡਾ ਯੂਥ ਗਲਤ ਕੰਮਾਂ ਵੱਲ ਜਾ ਰਹੇ ਨੇ, ਜੋ ਨਸ਼ੇ ਕਰਦੇ ਨੇ, ਤੇ ਇਹਨਾਂ ਨੂੰ ਇੱਕ ਦੇ ਨਾਲ ਬਹੁਤ ਬਹੁਤ ਵਧਾਈ। ਤੇ ਇੱਕ ਆਪਾਂ ਇਹਨਾਂ ਨੂੰ ਇਹ ਕਹਿੰਦਾ ਵੀ ਘਰ ਘਰ ਜਾ ਕੇ ਜਿਹੜੇ ਲਾਗੇ ਜਾ ਕੇ ਨਸ਼ੇ ਕਰਦੇ ਉਹਨਾਂ ਨੂੰ ਰੋਕਿਆ ਜਾਵੇ। ਇਹਨਾਂ ਤੋਂ ਆਸ ਰੱਖਦੇ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆਪਣੀ ਗਲਤ ਕੰਮਾਂ 'ਚ ਜਾਣ ਦੀ ਉਹ ਨਾ ਜਾਵੇ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਮੇਰਾ ਨਾਮ ਪਾਰਸ ਸ਼ਰਮਾ ਹੈ ਤੇ ਮੈਂ ਪਹਿਲਾਂ ਸਭ ਤੋਂ ਧੰਨਵਾਦ ਕਰਨਾ ਚਾਹੂੰਗਾ ਸਨੀ ਨਾਥ ਜੀ ਦਾ ਤੇ ਲੱਕੀ ਵੈਦ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ। ਤੇ ਜਦੋਂ ਵੀ ਮੈਨੂੰ ਅ, ਬੁਲਾਉਣਗੇ, ਮੈਂ ਉਹਨਾਂ ਨਾਲ ਕੰਧਾ ਨਾਲ ਕੰਧਾ ਮਿਲਾ ਕੇ ਇਹਨਾਂ ਨਾਲ ਤਹਿ ਦਿਲੋਂ ਸਾਥ ਨਿਭਾਵਾਂਗਾ।
ਕਿਹੜੀ ਜ਼ਿੰਮੇਵਾਰੀ ਤੁਹਾਨੂੰ ਮਿਲੀ ਹੈ?
ਮੈਨੂੰ ਜ਼ਿਲ੍ਹਾ ਪ੍ਰਧਾਨ ਜੀ ਦੀ ਦਿੱਤੀ ਗਈ ਹੈ ਜੀ। ਨਸ਼ਿਆਂ ਦੇ ਖਿਲਾਫ ਜਾ ਰਹੇ ਨੇ, ਮੈਂ ਉਹਨਾਂ ਸਾਰਿਆਂ ਨੂੰ ਪਰਸਨਲੀ ਮਿਲ ਕੇ ਆਪਣੇ ਸਮਾਜ ਦੇ ਨਾਲ ਜੋੜਨ ਦੇ ਪ੍ਰਤੀ ਮਤਲਬ ਕਿ ਸਾਰਾ ਕੁਝ ਜਾਣਕਾਰੀ ਦੇਵਾਂਗਾ, ਜੋ ਮੈਂ ਸਾਡੀ ਟੀਮ ਦੇ ਨਾਲ ਖੜਨਾ ਆ ਕੇ ਮਤਲਬ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਕੰਮ ਕੀਤਾ ਜਾਵੇ ਉਹਨਾਂ ਦਾ।